ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਸਾਰਿਆਂ ਦਾ, ਜਿਹੜੇ ਵੀ ਸਾਡੇ ਚੈਨਲ ਨੂੰ ਦੇਖਦੇ ਨੇ, ਸਾਡੀ ਵੀਡੀਓ ਦੇਖਦੇ ਨੇ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦਾ, ਕਿ ਸਾਰੇ ਹੀ ਡੇਲੀ, ਸਾਰਿਆਂ ਦਾ ਧੰਨਵਾਦ, ਕਿਉਂਕਿ ਸਾਰੇ ਹੀ ਡੇਲੀ ਕਮੈਂਟ ਕਰਦੇ ਆ, ਬਹੁਤ ਸੋਹਣੇ ਕਮੈਂਟ ਹੁੰਦੇ ਆ। Thank you so much comment ਕਰਨ ਲਈ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਪਲੀਜ਼ ਚੈਨਲ ਨੂੰ। ਤੇ ਤੁਹਾਡੇ ਕੋਲ ਨਹੀਂ ਸਮੇਂ ਹੁੰਦਾ ਦੇਖਣ ਲਈ, ਹੈ ਨਾ, ਵੀਡੀਓ, ਤੇ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਇੱਕ ਸ਼ੇਅਰਿੰਗ ਦੇ ਨਾਲ ਮੈਨੂੰ ਬਹੁਤ ਵਧੀਆ ਰਿਸਪੌਂਸ ਆਏਗਾ। ਸੋ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬਾਕੀ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਹੈ ਤੇ ਅੱਜ ਵੀ ਆਪਾਂ ਇੱਕ ਮਠਿਆਈ ਤਿਆਰ ਕੀਤੀ ਸੀ। ਸੋ ਅੱਜ ਆਪਾਂ ਬਣਾਇਆ ਸੀ ਗਜਰੇਲਾ ਤੇ ਸੋ ਉਹ ਆਪਾਂ ਕਿਵੇਂ ਬਣਾਇਆ ਹੈ ਨਾ, ਉਹ ਸਾਰਾ ਹੀ ਪ੍ਰੋਸੈਸ ਤੁਹਾਨੂੰ ਦੱਸਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਐਂਡ ਤੱਕ, ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓ ਜੀ ਤੇ ਸਾਰੀ ਵਾਚ ਕਰਿਓ ਵੀਡੀਓ। ਤੇ ਆਪਣੇ ਬੱਚਿਆਂ ਨੂੰ ਸਰਦੀਆਂ ਦੇ ਵਿੱਚ ਬਣਾ ਕੇ ਦਿਓ ਮਠਿਆਈਆਂ ਤੇ ਵਧੀਆ। ਕੋਈ ਵੀ ਆਪਾਂ ਗਰਮ ਚੀਜ਼ ਕੁਛ ਨਹੀਂ ਪਾਉਂਦੇ ਹੈਗੇ ਵਿੱਚ ਜ਼ਿਆਦਾ, ਕਿਉਂਕਿ ਬੱਚਿਆਂ ਨੇ ਵੀ ਖਾਣੀਆਂ ਹੁੰਦੀਆਂ ਵਾ ਤੇ ਜ਼ਿਆਦਾ ਗਰਮ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ ਬੱਚਿਆਂ ਲਈ, ਖੁਦ ਲਈ ਵੀ। ਤੇ ਇਸ ਕਰਕੇ ਆਪਾਂ ਗਰਮ ਚੀਜ਼ਾਂ ਦਾ ਇਸਤੇਮਾਲ ਘੱਟ ਕਰਦੇ ਹਾਂ ਤੇ ਉਹ ਸਿੰਪਲ ਹੀ ਬਣਾ ਕੇ ਆਪਾਂ ਤੁਹਾਨੂੰ ਦੱਸਾਂਗੇ ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਘਰ ਬਣਾਇਓ। ਤੇ ਸੋ ਵਲੌਗ ਦੇ ਨਾਲ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਪਹਿਲਾਂ ਤੋਂ ਜੁੜੇ ਆ, ਸੋ ਪਲੀਜ਼ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਸੋਹਣੇ ਸੋਹਣੇ ਕਰਿਆ ਕਰੋ। ਤੇ ਜੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਹੜੇ ਤਰੀਕੇ ਦੇ ਨਾਲ ਗਜਰੇਲਾ ਤਿਆਰ ਕਰਦੇ ਹਾਂ, ਕਿਵੇਂ ਮਠਿਆਈ ਬਣਾਉਂਦੇ ਹਾਂ। ਸੋ ਆਓ ਤੁਹਾਨੂੰ ਦੱਸਦੇ ਹਾਂ ਜੀ। ਬਾਕੀ ਅੱਜ ਜੇ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ ਜੀ। ਤੇ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ, ਤਾਂ ਡੇਲੀ ਕਮੈਂਟ ਕਰਿਆ ਕਰੋ, ਸ਼ੇਅਰ ਵੀ ਡੇਲੀ ਕਰਿਆ ਕਰੋ।
ਚਾਹ ਬਣਨ ਲੱਗੀ, ਚਾਹ।
ਗੰਦੀਲਾ। ਸੋ ਗਾਇਸ, ਅੱਜ ਅਸੀਂ ਬਣਾਉਣ ਲੱਗੇ ਹਾਂ ਇੱਕ ਵਧੀਆ ਮਠਿਆਈ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓ। ਸੋ ਇਹ ਗਾਜਰਾਂ ਅਸੀਂ ਮੈਸ਼ ਕਰਕੇ ਰੱਖੀਆਂ ਹੋਈਆਂ। ਸੋ ਅਸੀਂ ਮੈਸ਼ ਕਰਕੇ ਰੱਖੀਆਂ ਨੇ ਗਾਜਰਾਂ ਤੇ ਅੱਜ ਬਹੁਤ ਵਧੀਆ ਮਠਿਆਈ ਤਿਆਰ ਹੋਏਗੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ।
ਹੁਣ ਗਾਇਸ, ਅਸੀਂ ਪਾਵਾਂਗੇ ਦੁੱਧ ਦੇ ਵਿੱਚ ਗਾਜਰਾਂ, ਮੈਸ਼ ਕੀਤੀਆਂ ਹੋਈਆਂ ਗਾਜਰਾਂ ਦੁੱਧ ਦੇ ਵਿੱਚ ਪਾਵਾਂਗੇ ਜੀ।
ਗਾਜਰਾਂ ਨੇ ਕਲਰ ਛੱਡਣਾ ਸ਼ੁਰੂ ਕਰ ਦਿੱਤਾ।
ਇਸ ਹਿਸਾਬ ਨਾਲ ਕੜਾਹੀ ਜ਼ਿਆਦਾ ਵੱਡੀ ਚਾਹੀਦੀ।
ਨਹੀਂ, ਹੋ ਜਾਣਾ ਹੌਲੀ ਹੌਲੀ, ਸੁੱਕਣਾ ਹੀ ਇਹਨੇ। ਹੁਣ ਇਹਨੂੰ ਦਵਾਵਾਂਗੇ ਗੇੜੇ ਦਾ।
ਸੋ ਗਾਇਸ, ਅੱਜ ਬਣਨ ਜਾ ਰਿਹਾ ਹੈ ਗਜਰੇਲਾ ਤੇ ਬਹੁਤ ਹੀ ਵਧੀਆ ਬਣਦਾ ਹੈ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਤੇ ਕਹਿੰਦੇ ਆ ਨਾ ਸਾਰੇ ਕਿ ਬਾਹਰ ਜਾਣਾ ਵੀ ਬਾਹਰ ਜਾਣਾ, ਬਾਹਰ ਇਹੋ ਜਿਹੀਆਂ ਰੌਣਕਾਂ ਥੋੜ੍ਹੀ ਨਾ ਲੱਭਦੀਆਂ, ਇਹੋ ਜਿਹੇ ਖਾਣ ਪਾਣ ਥੋੜ੍ਹੀ ਲੱਭਦੇ ਆ, ਕਿਉਂਕਿ ਇਹ ਤਾਂ ਘਰ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਜਾਂਦਾ ਵਾ, ਹੈ ਨਾ। ਗਜਰੇਲਾ ਹੋ ਗਿਆ, ਕੋਈ ਵੀ ਮਠਿਆਈ ਤਿਆਰ ਕੀਤੀ ਜਾਂਦੀ ਆ ਸਰਦੀਆਂ ਦੇ ਵਿੱਚ, ਅਤੇ ਪਿੰਡਾਂ ਵਰਗੀ ਤਾਂ ਮੌਜ ਨਹੀਂ ਆ। ਪਿੰਡਾਂ 'ਚ ਰਹਿਣਾ ਤਾਂ ਬਹੁਤ ਵਧੀਆ ਹੈ, ਪਿੰਡਾਂ ਵਰਗੀ ਮੌਜ ਨਹੀਂ ਲੱਭਦੀ ਹੈਗੀ। ਪਿੰਡਾਂ 'ਚ ਦੇਖੋ ਕੜਾਹੀਆਂ ਲੱਥਦੀਆਂ ਹੀ ਨਹੀਂ ਆ ਚੁੱਲ੍ਹਿਆਂ ਤੋਂ, ਅਤੇ ਵਧੀਆ ਰਹਿੰਦਾ ਹੈ, ਸਮਾਂ ਵੀ ਨਿਕਲ ਜਾਂਦਾ ਵਧੀਆ ਪਿੰਡਾਂ 'ਚ। ਅਤੇ ਬਾਹਰ ਤਾਂ ਸਿਰਫ ਅੰਦਰਾਂ 'ਚੋਂ ਚਲੇ ਜਾਣਾ ਕੰਮ 'ਤੇ, ਫਿਰ ਬਾਅਦ ਵਿੱਚ ਸ਼ਾਮ ਨੂੰ ਫਿਰ ਘਰ ਆ ਜਾਣਾ ਅਤੇ ਕਿਸੇ ਦੇ ਲਾਗੇ ਬਹਿਣ ਖਲੋਣ ਨੂੰ ਟਾਈਮ ਨਹੀਂ ਮਿਲਦਾ ਹੈਗਾ। ਇਸ ਕਰਕੇ ਪਿੰਡਾਂ ਦੀ ਰੌਣਕ ਤਾਂ ਬਹੁਤ ਹੁੰਦੀ ਹੈ। ਸੋ ਪਿੰਡਾਂ 'ਚ ਰਹਿਣਾ ਸਾਨੂੰ ਜ਼ਿਆਦਾ ਪਸੰਦ ਹੈ। ਅਤੇ ਤੁਸੀਂ ਦੇਖ ਸਕਦੇ ਹੋ ਗਜਰੇਲੇ ਦਾ ਕਲਰ ਕਿੰਨਾ ਬਦਲ ਗਿਆ ਹੈ। ਸੋ ਅੱਜ ਆਪਾਂ ਗਜਰੇਲਾ ਬਣਾ ਰਹੇ ਹਾਂ ਜੀ। ਅਤੇ ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਵੇਂ ਦੀਆਂ ਮਠਿਆਈਆਂ ਬਣਾ ਕੇ ਖਵਾਲਿਆ ਕਰੋ, ਕਿਉਂਕਿ ਬੱਚਿਆਂ ਦੀ ਸਿਹਤ 'ਤੇ ਇਹਨਾਂ ਚੀਜ਼ਾਂ ਦਾ ਹੀ ਅਸਰ ਹੁੰਦਾ ਹੈ। ਸੋ ਦੁਕਾਨਾਂ ਦੀਆਂ ਚੀਜ਼ਾਂ ਦੇ ਨਾਲ ਬੱਚਿਆਂ ਦੀ ਸਿਹਤ 'ਤੇ ਕੋਈ ਅਸਰ ਨਹੀਂ ਹੁੰਦਾ ਜੀ, ਕਿਉਂਕਿ ਉਹ ਤਾਂ ਹੈ ਨਾ ਕੋਈ ਨਾ ਕੋਈ ਚੀਜ਼ਾਂ ਮਿਕਸ ਕੀਤੀਆਂ ਹੁੰਦੀਆਂ ਨੇ। ਸੋ ਇਹਦੇ ਵਿੱਚ ਆਪਾਂ ਘਰ ਹੀ ਫਰੈਸ਼ ਚੀਜ਼ਾਂ ਪਾਉਂਦੇ ਹਾਂ ਅਤੇ ਬਿਲਕੁਲ ਹੀ ਵਧੀਆ ਰਹਿੰਦੀਆਂ ਨੇ। ਸੋ ਬੱਚਿਆਂ ਨੂੰ ਤੁਸੀਂ ਸਰਦੀਆਂ ਦੇ ਵਿੱਚ ਬਣਾ ਕੇ ਦਿਓ ਇਹ ਮਠਿਆਈਆਂ, ਗਜਰੇਲਾ ਹੋ ਗਿਆ। ਅਤੇ ਕੱਲ੍ਹ ਮੈਂ ਤੁਹਾਨੂੰ ਖੋਏ ਦੀ ਵੀਡੀਓ ਬਣਾ ਕੇ ਪਾਈ ਸੀ, ਉਹ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦਿਆ ਕਰੋ ਬੱਚਿਆਂ ਨੂੰ, ਅਤੇ ਕਿਉਂਕਿ ਬੱਚਿਆਂ ਦੇ ਲਈ ਇਹੋ ਸਹੀ ਹੁੰਦੀਆਂ ਨੇ। ਸੋ ਤੁਸੀਂ ਇਹ ਚੀਜ਼ਾਂ ਦਿਆ ਕਰੋ, ਬਾਹਰ ਦੀਆਂ ਚੀਜ਼ਾਂ ਬਹੁਤ ਘੱਟ ਖਿਲਾਇਆ ਕਰੋ ਆਪਣੇ ਬੱਚਿਆਂ ਨੂੰ। ਤੇ ਸਿਆਲ ਦੇ ਵਿੱਚ ਧਿਆਨ ਰੱਖੋ ਕਿ ਬਾਹਰ ਦੀ ਕੋਈ ਵੀ ਤਲੀ ਚੀਜ਼ ਬਹੁਤੀ ਨਾ ਖਵਾ ਲਓ ਬੱਚਿਆਂ ਨੂੰ। ਅੱਜ ਕੱਲ੍ਹ ਦਾ ਮੌਸਮ ਵੀ ਤੁਹਾਨੂੰ ਪਤਾ ਚੇਂਜ ਹੁੰਦਾ ਪਿਆ ਹੈ ਤੇ ਬੱਚਿਆਂ ਦਾ ਜਿੰਨਾ ਖਿਆਲ ਰੱਖੋਗੇ ਉਨਾ ਵਧੀਆ। ਤੇ ਇੱਥੋਂ ਦੇਖੋ, ਸਾਡਾ ਛੋਟੂ ਖੇਡਣ ਡਿਆ ਹੈ ਤੇ ਬਹੁਤ ਸ਼ੈਤਾਨ ਆ ਤੇ ਬਸ ਇਹ ਕੜਾਹੀ ਦੇ ਲਾਗੇ ਲਾਗੇ ਹੀ ਸਵੇਰ ਦਾ ਇੱਦਾਂ ਹੀ ਘੁੰਮਣ ਡਿਆ ਸੀ। ਤੇ ਤੁਸੀਂ ਦੇਖ ਸਕਦੇ ਹੋ ਗਜਰੇਲੇ ਦਾ ਕਲਰ ਕਿੰਨਾ ਚੇਂਜ ਹੋ ਗਿਆ ਵਾ। ਤੇ ਬਸ ਥੋੜ੍ਹਾ ਟਾਈਮ, ਲਓ ਜੀ, ਹੁਣ ਬਣ ਗਿਆ ਗਜਰੇਲਾ। ਸੋ ਇਹਦੇ ਵਿੱਚ ਆਪਾਂ ਹੁਣ ਡਰਾਈ ਫਰੂਟ ਪਾਵਾਂਗੇ। ਸੋ ਇਹਦੇ ਵਿੱਚ ਆਪਾਂ ਬਦਾਮ ਪਾਏ ਹੋਏ ਸੀ ਸਿਰਫ। ਤੇ ਸੋ ਇਹ ਦੇਖੋ ਤੁਸੀਂ, ਆਪਾਂ ਬਦਾਮ ਪਾਏ ਆ ਵਿੱਚ। ਸੋ ਗਜਰੇਲਾ ਹੋ ਗਿਆ ਰੈਡੀ। ਸੋ ਤੁਸੀਂ ਵੀ ਜ਼ਰੂਰ ਗਜਰੇਲਾ ਬਣਾ ਕੇ ਆਪਣੇ ਬੱਚਿਆਂ ਨੂੰ ਖਵਾ ਲਓ ਤੇ ਇੰਜੋਏ ਕਰੋ ਇਹ ਸਿਆਲ ਦੀ ਲਾਈਫ। ਤੇ ਕਿਉਂਕਿ ਹੈ ਨਾ, ਕੁਝ ਨਾ ਕੁਝ ਸਿਆਲ ਦੇ ਵਿੱਚ ਖਾਣ ਨੂੰ ਮਿਲ ਜਾਂਦਾ ਹੈ, ਜਾਂ ਖੋਇਆ ਹੋ ਗਿਆ, ਵੇਸਣ ਹੋ ਗਿਆ, ਗਜਰੇਲਾ ਹੋ ਗਿਆ ਤੇ ਵਧੀਆ ਤੋਂ ਵਧੀਆ ਚੀਜ਼ਾਂ ਖਾਣ ਨੂੰ ਮਿਲ ਜਾਂਦੀਆਂ। ਸੋ ਇੱਦਾਂ ਦੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ, ਆਪ ਵੀ ਖਾਓ ਤੇ ਵਧੀਆ ਰਹੋ ਜੀ। ਤੇ ਸਾਰੇ ਹੱਸਦੇ ਵਸਦੇ ਰਹੋ ਆਪਣੇ ਪਰਿਵਾਰ ਦੇ ਵਿੱਚ। ਸੋ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਨਵਾਂ ਸਾਲ ਚੜ੍ਹ ਚੁੱਕਾ ਹੈ ਜੀ ਤੇ ਸਾਰਿਆਂ ਦਾ ਵਧੀਆ ਲੰਘੇ ਨਵਾਂ ਸਾਲ ਆਪਣੇ ਪਰਿਵਾਰ ਦੇ ਵਿੱਚ, ਹੱਸਦੇ ਵਸਦੇ ਰਹੋ। ਸੋ ਲੋਹੜੀ ਵੀ ਆ ਰਹੀ ਹੈ, ਸਾਰਿਆਂ ਨੂੰ ਹੈਪੀ ਲੋਹੜੀ ਜੀ।
ਤੇ ਹੁਣ ਮਿਲਦੇ ਆਪਾਂ ਤੁਹਾਨੂੰ ਅਗਲੀ ਸੋਹਣੀ ਜਿਹੀ ਵੀਡੀਓ ਦੇ ਨਾਲ। Bye bye.